ਮਿੰਟੂ ਜੀ, ਸੁਪਰੀਮ ਕੋਰਟ ਦਾ ਹੁਕਮ ਹੈ ਕਿ ਬਾਈ ਜਿਹੜਾ TET ਵਾਲਾ ਟੈਸਟ ਹੈ ਉਹ ਬਾਈ ਹੁਣ ਕਲੀਅਰ ਕਰਨਾ ਹੀ ਕਰਨਾ ਪੈਣਾ।
ਦੇਖੋ, ਜਦੋਂ ਸੁਪਰੀਮ ਕੋਰਟ ਨੇ ਕਹਿ ਦਿੱਤਾ TET ਜਿਹੜਾ ਹੈ ਕਿ ਉਹ ਪਾਸ ਕਰੋ, ਚਾਹੇ ਤੁਸੀਂ ਜੋ ਰਾਈਟ ਟੂ ਐਜੂਕੇਸ਼ਨ ਸੀਗਾ ਉਹਦੇ ਤੋਂ ਪਹਿਲਾਂ ਦੇ ਭਰਤੀ ਹੈ ਤਦ ਵੀ ਕਰਨਾ ਪਵੇਗਾ, ਜੇ ਪੰਜ ਕੁ ਸਾਲ ਤੁਹਾਡੀ ਜੌਬ ਰਹਿ ਗਈ ਸ਼ਾਇਦ ਤਦ ਵੀ ਕਰਨਾ ਪਵੇਗਾ।
ਹੂੰ ਜੀ ਹੂੰ ਹਾਂਜੀ, ਬਿਲਕੁਲ ਬਿਲਕੁਲ, ਪੰਜ ਸਾਲ ਸਰਵਿਸ ਰਹਿੰਦੀ ਉਹਦੇ।
ਮਤਲਬ ਕਿ ਲਾਭ ਲੈਣੇ ਆ ਜਾਂ ਚੁੱਪ ਕਰਕੇ ਛੁੱਟੀ ਕਰ ਜਾਓ, ਠੀਕ ਹੈ ਨਾ ਜੀ।
ਹੂੰ
ਜੋ ਵੀ ਨਿਯਮ ਨੇ ਉਹਦੇ ਆਧਾਰ ਤੇ ਤੁਸੀਂ ਆਪਦੀ ਛੁੱਟੀ ਕਰਕੇ ਤੇ ਘਰ ਨੂੰ ਜਾਓ, ਆਪਦੇ ਲਾਭ ਭੱਤੇ ਲੈ ਲਓ, ਹੋਰ ਕੀ ਹੈ।
ਹੂੰ
ਤਾਂ ਕੁੱਲ ਮਿਲਾ ਕੇ ਇਹ ਆ ਕਿ TET ਬਹੁਤ ਔਖਾ ਟੈਸਟ ਆ, ਪਰ ਸੁਪਰੀਮ ਕੋਰਟ ਨੂੰ ਚਾਹੀਦਾ ਕਿ ਜਿਹੜੇ TET ਪਾਸ ਕਰਕੇ ਕਤਾਰ 'ਚ ਲੱਗੇ ਉਹਨਾਂ ਨੂੰ ਰੁਜ਼ਗਾਰ ਵੀ ਦਿਵਾਓ।
ਉਹਨਾਂ ਨੂੰ ਵੀ ਰੁਜ਼ਗਾਰ ਦਿਓ, ਬਿਲਕੁਲ ਜੀ।
ਜਿਹੜੇ ਲੱਗੇ ਉਹਨਾਂ ਨੂੰ ਤੇ ਤੁਸੀਂ ਕਹਿ ਰਹੇ ਹੋ ਕਿ TET ਪਾਸ ਕਰੋ, ਤੁਹਾਨੂੰ ਕਰਨਾ ਪੈਣਾ।
ਹੂੰ
ਇਹ ਵੀ ਟੀਚਰਾਂ ਵਾਸਤੇ ਮੈਨੂੰ ਲੱਗਦਾ ਕਿ ਕਾਫੀ ਮੁਸ਼ਕਲ ਹੋ ਜਾਏਗਾ, ਜਿਹੜੇ ਪੁਰਾਣੇ ਲੱਗੇ ਆ, ਪੁਰਾਣੇ ਲੱਗੇ ਉਹਨਾਂ ਵਾਸਤੇ ਮੁਸ਼ਕਲ।
ਮੁਸ਼ਕਲ ਹੈ, ਖਾਸ ਕਰਕੇ ਪੁਰਾਣੇ ਆ ਜਿਹੜੇ। ਜੀ।
ਉਹ ਸਾਡੇ ਟਾਈਮ ਤੇ ਅਸੀਂ ਕਦੇ ਸੋਚਿਆ ਹੀ ਨਹੀਂ ਸੀ ਇਦਾਂ ਦਾ ਵੀ ਹੁੰਦਾ।
ਹੂੰ ਹੂੰ
ਉਦੋਂ ਕੀ ਜੇਬੀਟੀ ਕੀ ਉਹ ਇਦਾਂ ਦੇ ਚੱਲਦਾ ਹੁੰਦਾ ਕੰਮ, ਉਹ ਬਸ ਕੋਰਸ ਕਰੋ ਜੀ ਈ ਟੀ ਟੀ ਤੇ, ਹਨਾ ਜੀ।
ਹਾਂਜੀ ਹਾਂਜੀ, ਜੇਬੀਟੀ, ਈਟੀਟੀ, ਜੇਬੀਟੀ ਬਸ। ਹਾਂਜੀ,
ਉਹ ਜੰਮੂ ਕਸ਼ਮੀਰ 'ਚ ਵੀ ਕਰਕੇ ਆਉਂਦੇ ਹੁੰਦੇ ਸੀ ਉਹ।
ਜਵਾਕਾਂ ਨੂੰ ਇਹ ਵੀ ਲੱਗਦਾ ਸੀ ਵੀ ਮਾਸਟਰ ਇਕੱਲੇ ਜਵਾਕਾਂ ਦੇ ਪੇਪਰ ਲੈਂਦੇ, ਇਹਨਾਂ ਦੇ ਹੁੰਦੇ ਨਹੀਂ, ਹੁਣ ਮਾਸਟਰਾਂ ਦੇ ਵੀ ਪੇਪਰ ਹੁੰਦੇ ਆ।
ਹਾਂਜੀ, ਹੁਣ ਮਾਸਟਰਾਂ ਦੇ ਵੀ ਪੇਪਰ ਹੋਣ ਲੱਗ ਪਏ ਤੇ ਸੁਪਰੀਮ ਕੋਰਟ ਦੇ ਵਿੱਚ ਹੀ ਇਹ ਮਾਮਲਾ ਸੀ, ਉਹਨਾਂ ਨੇ ਹੁਣ ਹੁਕਮ ਦੇ ਦਿੱਤਾ।
ਜੀ
ਮੇਰੇ ਖਿਆਲ ਦੇ ਨਾਲ ਪੁਰਾਣੇ ਅਧਿਆਪਕਾਂ ਵਾਸਤੇ ਕਾਫੀ ਔਖਾ ਹੋ ਜਾਏਗਾ, ਪਰ ਮੇਰਾ ਮੰਨਣਾ ਇਹ ਹੈ ਕਿ ਜਿਹੜੇ ਐਡੇ ਵੱਡੇ ਮਤਲਬ ਕਿ ਪੜ੍ਹਾਈ ਵਾਲੇ ਚੱਕਰ ਚੋਂ ਬਾਹਰ ਆ ਕੇ ਫੇਰ TET ਕਰਕੇ ਬੈਠੇ ਆ, ਤੇ TET ਦੀ ਮੇਰੇ ਲੱਗਦਾ ਕਿ ਮਿਆਦ ਵੀ ਥੋੜੀ ਹੁੰਦੀ ਹੈ, ਦੋ ਕੁ ਸਾਲ ਹੀ ਹੁੰਦੀ ਹੈ ਮੇਰੇ ਖਿਆਲ ਦੇ ਨਾਲ, ਤਾਂ ਉਹਨਾਂ ਨੇ ਰੁਜ਼ਗਾਰ ਦਾ ਵੀ ਪ੍ਰਬੰਧ ਕਰੋ ਨਾ ਯਾਰ, ਉਹਨਾਂ ਦੇ ਰੁਜ਼ਗਾਰ ਦਾ ਵੀ ਪ੍ਰਬੰਧ ਕਰੋ ਕਿ ਉਹ ਇੰਨਾ ਪੜ੍ਹ ਲਿਖ ਕੇ ਇਹੋ ਜਿਹੇ ਟੈਸਟਾਂ ਵਾਲੇ ਯਬਖਾਨੇ ਚੋਂ ਨਿਕਲ ਕੇ ਤੇ ਤੁਹਾਡੀ ਕਤਾਰ 'ਚ ਲੱਗੇ ਆ, ਵੀ ਉਹਨਾਂ ਦੀ ਵੀ ਬਾਂਹ ਫੜ ਲਓ।
ਜੀ। ਹੂੰ ਮਿਆਦ ਥੋੜੀ ਹੈ, ਲਿਮਟਿਡ। ਹਾਂਜੀ ਜੀ, ਬਿਲਕੁਲ ਜੀ।
ਠੀਕ ਹੈ, ਸੁਪਰੀਮ ਕੋਰਟ ਦਾ ਹੁਕਮ ਸਿਰ ਮੱਥੇ ਆ, ਪਰ ਜਿਹੜੇ ਲੋਕ ਸਾਰੀ ਜ਼ਿੰਦਗੀ ਦੀ ਕਮਾਈ ਦਾਅ ਤੇ ਲਾ ਕੇ ਆਪਦੇ ਮਾਂ ਪਿਓ ਨੂੰ ਵੀ ਇਹ ਨਹੀਂ ਦੱਸਣ ਜੋਗੇ ਕਿ ਭਾਈ ਅਸੀਂ ਹੁਣ ਬੇਰੁਜ਼ਗਾਰ ਆ, ਉਹ ਵੀ ਆ ਕੇ ਪਤਾ ਨਹੀਂ ਕਿੰਨੇ ਬਹਾਨੇ ਕੱਢਦੇ ਹੋਣੇ ਆ ਕਿ ਅੱਜ ਲੱਗਾ, ਕੱਲ੍ਹ ਲੱਗਾ, ਪਰਸੋਂ ਲੱਗਾ, ਧਰਵਾਸਾਂ ਹੀ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਮਾਂ ਪਿਓ ਨੇ ਆਪਦਾ ਪੇਟ ਕੱਟ ਕੱਟ ਕੇ ਬੱਚਾ ਪੜ੍ਹਾਇਆ ਹੁੰਦਾ, ਪਾਲਿਆ ਹੁੰਦਾ।
ਹੁਕਮ ਹੈ, ਹਾਂਜੀ। ਹੂੰ ਉਮੀਦਾਂ ਹੁੰਦੀਆਂ ਨੇ ਬਹੁਤ। ਜੀ ਜੀ ਜੀ।
ਸੋ ਉਹਨਾਂ ਦੇ ਵੀ ਜੇ ਇਹੋ ਜਿਹੇ ਟੈਸਟ ਔਖੇ ਰੱਖਣੇ ਆ ਤੇ ਰੁਜ਼ਗਾਰ ਵੀ ਯਕੀਨੀ ਕਰੋ।
ਹਾਂ ਬਿਲਕੁਲ, ਕੋਈ ਇਦਾਂ ਦਾ ਵੀ ਨਿਰਦੇਸ਼, ਕੋਈ ਆਦੇਸ਼ ਹੋਣਾ ਚਾਹੀਦਾ ਕਿ ਬਾਈ ਇਹ ਪੱਕਾ ਹੀ ਇੰਨੇ ਕੁ ਪਰਸੈਂਟ ਤੇ ਮਿਲਣੀ ਮਿਲਣੀ ਨੌਕਰੀ।
ਹਾਂਜੀ, ਹੁਣ ਇੱਕ ਚੀਜ਼ ਹੋਰ ਆ, ਗੁਜਰਾਤ ਦੇ ਸੰਦਰਭ 'ਚ ਇਹਨਾਂ ਨੇ ਕਿਹਾ ਕਿ ਇੱਕ ਅਧਿਆਪਕ ਸ਼ਾਇਦ ਅਸਿਸਟੈਂਟ ਪ੍ਰੋਫੈਸਰ ਤੇ ਕੁਛ ਇਸ ਤਰ੍ਹਾਂ ਦਾ ਜਿਹੜੇ ਮਤਲਬ ਕਿ ਹੁੰਦੇ ਆ, ਜਿਹੜੇ ਆਰਜ਼ੀ ਹੁੰਦੇ ਆ, ਉਹਨਾਂ ਦਾ ਸੀਗਾ ਤਨਖਾਹ ਦਾ ਰੌਲਾ ਗੁਜਰਾਤ ਦੇ ਵਿੱਚ ਕਿ ਉਹਨਾਂ ਦੋਨਾਂ ਦੀਆਂ ਤਨਖਾਹਾਂ ਦਾ ਫਰਕ ਆ।
ਹੂੰ ਜੀ ਜੀ। ਹੂੰ
ਤਾਂ ਉੱਥੇ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਜੇ ਇੱਕ ਕੰਮ ਹੈ ਤੇ ਇੱਕ ਤਨਖਾਹ ਹੈ।
ਹੂੰ
ਚਲੋ ਤੁਸੀਂ ਕਹਿ ਦਿੱਤਾ ਕਿ ਉਹ ਦੇਸ਼ ਦੇ ਵਿੱਚ ਯਕੀਨੀ ਹੈ ਕਿ ਇੱਕ ਕੱਚਾ ਮੁਲਾਜ਼ਮ ਉਸੇ ਹੀ ਆਫਿਸ ਦੇ ਵਿੱਚ ਆਊਟਸੋਰਸਿੰਗ ਦੇ ਜ਼ਰੀਏ ਠੇਕੇ ਵਾਲਿਆਂ ਤੋਂ ਸ਼ੋਸ਼ਿਤ ਹੋ ਕੇ ਅੱਠ ਹਜ਼ਾਰ ਦਸ ਹਜ਼ਾਰ ਲੈ ਰਿਹਾ, ਤਾਂ ਉਹਦੇ ਵਿੱਚ ਹੀ ਅੱਸੀ ਨੱਬੇ ਵਾਲਾ ਬੈਠਾ ਨਾ, ਉਸੇ ਉਸੇ ਬਰਾਬਰ ਕੰਮ ਤੇ।
ਜੀ। ਉਸੇ 'ਚ ਬੈਠਾ, ਬਿਲਕੁਲ।
ਤਾਂ ਸਮ ਇੱਕ ਸਮਾਨ ਫਿਰ ਹੋਣਾ ਚਾਹੀਦਾ ਜੀ।
ਹੂੰ ਹੂੰ ਜੀ ਜੀ। ਲਓ ਹੁਣ ਕਾਫੀ ਕਮੈਂਟ ਇਹਦੇ ਨਾਲ ਜੁੜੇ ਹੋਏ ਵੀ ਨੇ। ਆਲ ਇਨ ਬਾਈ ਜੀ ਕਹਿ ਰਹੇ ਨੇ ਕਿ ਸਾਡੇ ਟੀਚਰ ਕਹਿੰਦੇ ਉੱਨੀ ਸੌ ਸਤਾਨਵੇਂ ਦੇ ਸਕੂਲ 'ਚ ਪੜ੍ਹਾ ਰਹੇ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ TET ਦਿੱਤਾ ਐਗਜ਼ਾਮ ਤੇ ਫੇਲ ਹੋ ਗਿਆ। ਉਹਦਾ ਕਾਰਨ ਇਹ ਹੋ ਜਾਂਦਾ ਜੀ, ਸਿਲੇਬਸ ਵਗੈਰਾ ਬਹੁਤ ਕੁਝ ਬਦਲ ਜਾਂਦਾ ਹੈ।
ਬਹੁਤ ਹੋ ਜਾਂਦਾ ਜੀ। ਦੇਖੋ ਹੁਣ ਜਿਹੜੀਆਂ ਸਾਡੇ ਵੇਲੇ ਪੜ੍ਹਾਈਆਂ ਸੀ ਉਹ ਅੱਜ ਕੱਲ੍ਹ ਕਿੱਥੇ ਹੈ ਜੀ?
ਹਾਂਜੀ। ਹੂੰ, ਕਿੱਥੇ ਹੈ? ਜੀ ਜੀ।
ਉਹ ਤਾਂ ਸਾਨੂੰ ਤੇ ਸਮਝ ਹੀ ਨਹੀਂ ਆਉਂਦੇ ਕਿਹੜੇ ਅਲਜਬਰੇ ਹੈ ਜੀ, ਤੇ ਮਤਲਬ ਕਿ ਉਦੋਂ ਠੀਕ ਸੀ, ਇਹ ਦੌਰ ਦੀ ਗੱਲ ਹੁੰਦੀ ਹੈ, ਪਰ ਬਹੁਤ ਕਸੂਤਾ ਕੰਮ ਹੋ ਜਾਏਗਾ ਪੁਰਾਣੇ ਅਧਿਆਪਕਾਂ ਵਾਸਤੇ।
ਹੂੰ ਹੂੰ। ਦੌਰ ਦੀ ਗੱਲ। ਹੁਣ ਸਮਾਰਟ ਹੋ ਗਿਆ ਨਾ ਜੀ, ਟੈਸਟ ਵੀ ਸਭ ਕੁਝ ਸਮਾਰਟਨੈਸ ਆ ਗਈ ਉਹਦੇ ਵਿੱਚ। ਤੇ ਇੱਕ ਮਿੱਤਰ ਕਹਿ ਰਹੇ ਨੇ ਸੁਖੀ ਸਾਹਿਬ, ਕਹਿੰਦੇ ਬੀਐਡ ਦੀਆਂ ਪੋਸਟਾਂ ਨਹੀਂ ਕੱਢਦੇ ਬਾਈ। ਪੋਸਟਾਂ ਤੇ ਬਾਜੀ ਕੋਈ ਕੱਢਦੇ ਹੀ ਨਹੀਂ ਗੇ, ਜੇ ਕੱਢਦੇ ਆ ਤੇ ਉਹ ਕੋਈ ਪੂਰੀ ਨਹੀਂ ਹੁੰਦੀ ਭਰਤੀ, ਤੁਹਾਨੂੰ ਪਤਾ ਹੀ ਹੈ। ਸੰਦੀਪ ਕੁਮਾਰ ਜੀ, ਪ੍ਰੋਗਰਾਮ ਦੇ ਸ਼ੁਰੂ 'ਚ ਹੀ ਗੱਲ ਹੋ ਗਈ ਸੀ ਇਸ ਬਾਰੇ। ਹਾਂਜੀ, ਮੌਸਮ ਬਾਰੇ ਗੱਲਬਾਤ ਹੋ ਗਈ ਸੀ, ਪਰ ਤੁਹਾਡਾ ਕਮੈਂਟ ਮੈਂ
ਹੁਣ TET ਦੀ ਮਨਿਆਦ ਲਮਸਮ ਹੈ ਜੀ, ਇੱਕ ਵਾਰੀ ਹੀ ਦੇਣਾ ਪੈਂਦਾ। ਅੱਛਾ, ਅੱਗੇ ਮੇਰੇ ਖਿਆਲ ਦੇ ਨਾਲ ਦੋ ਕਿ ਤਿੰਨ ਜਾਂ ਪਹਿਲਾਂ ਟਾਈਮ ਲਿਮਟਿਡ, ਠੀਕ ਹੈ ਜੀ, ਚਲੋ
ਪਹਿਲਾਂ ਟਾਈਮ ਲਿਮਟਿਡ ਸੀਗਾ ਜੀ। ਜੀ। ਮਿੰਟੂ ਜੀ, ਇੱਕ ਕਮੈਂਟ ਵੀਰ ਹੋਰਾਂ ਦਾ ਸੀਗਾ, ਹਾਲਾਂਕਿ ਇਸ ਤੇ ਗੱਲ ਹੋ ਚੁੱਕੀ ਹੈ ਤੇ ਮੈਂ ਪੜ੍ਹ ਦੇਣਾ ਜ਼ਰੂਰ।
ਲੈ ਲਓ ਜੀ। ਹੂੰ ਹੂੰ
ਵਿਸ਼ਾਲ ਸ਼ਰਮਾ ਜੀ ਦਾ ਕਮੈਂਟ ਹੈ, ਕਹਿੰਦੇ ਵੀਰ ਜੀ ਮੌਸਮ ਸਾਫ਼ ਹੋਣ ਦੀ ਉਮੀਦ ਕਦੋਂ ਤੱਕ ਹੈ, ਕਿਉਂਕਿ ਅਜੇ ਤੱਕ ਆਪਾਂ ਨੂੰ ਇਹ ਤੇ ਪਤਾ ਲੱਗ ਰਿਹਾ ਕਿ ਠੀਕ ਨਹੀਂ ਹੈ ਮੌਸਮ।
ਮੌਸਮ ਦਾ ਤਿੰਨ ਚਾਰ ਦਿਨ ਦਾ ਮਤਲਬ ਕਿ ਹੈ ਹੀ ਹੈ।
ਹੂੰ।
ਕੁਝ ਇਲਾਕਿਆਂ ਦੇ ਵਿੱਚ ਤੇ ਸਾਫ਼ ਹੋ ਗਿਆ, ਜਾਂ ਆਪਣੇ ਇਲਾਕੇ ਦੇ ਵਿੱਚ, ਆਪਣੇ ਇਲਾਕੇ 'ਚ ਤਕਰੀਬਨ ਬਚਾ ਰਿਹਾ ਪਿਛਲੇ ਦੋ ਤਿੰਨ ਦਿਨ ਤੋਂ, ਤੇ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਦਾ ਅਲਰਟ ਵੀ ਹੈ।
ਸਾਫ਼ ਹੈ ਜੀ।
ਤਾਂ ਕੁੱਲ ਮਿਲਾ ਕੇ ਕੁਦਰਤ ਦੀ ਕਹਾਣੀ ਇੱਥੇ ਜੀ ਖਲੋਤੀ ਹੈ ਜੀ ਕਿ ਤਿੰਨ ਚਾਰ ਦਿਨ ਕਰੂਸ਼ਲ ਨੇ ਹਾਲੇ। ਇਹ ਗੱਲ ਆਪਾਂ ਪਹਿਲਾਂ ਵੀ ਕਹੀ ਸੀ ਕਿ ਦਸੰਬਰ ਦਾ ਆਖਰੀ ਗੇੜ ਤੇ ਸਤੰਬਰ ਦਾ ਸ਼ੁਰੂਆਤੀ ਗੇੜ ਇਹ ਪੰਜਾਬ ਵਾਸਤੇ ਭਾਰਾ ਨਿਬੜ ਸਕਦਾ ਹੈ।
ਹੂੰ
ਤਾਂ ਹੁਣ ਦੁਆ ਹੀ ਕਰ ਸਕਦੇ ਹਾਂ। ਅੱਗੇ ਆਪਾਂ ਗੱਲ ਕੀਤੀ ਹੈ ਕਿ ਚਲੋ ਅਲਰਟ ਸ਼ਲਰਟ ਆਉਂਦੇ ਆ, ਕਈ ਵਾਰ ਕੁਦਰਤ ਚਮਤਕਾਰ ਕਰ ਜਾਂਦੀ ਹੁੰਦੀ ਆ, ਉਹ ਰਹਿਮ ਕਰ ਜਾਂਦੀ ਆ, ਉਹਨੂੰ ਆਪਾਂ ਚਮਤਕਾਰ ਕਹਿੰਦੇ ਆ।
ਹੂੰ ਜੀ।
ਤੇ ਜੇ ਇਸ ਤਰ੍ਹਾਂ ਦਾ ਚਮਤਕਾਰ ਹੋ ਜਾਵੇ ਤੇ ਭਾਈ ਸੱਤੇ ਖੈਰਾਂ ਨੇ।
ਹਾਂ, ਬਿਲਕੁਲ ਬਿਲਕੁਲ, ਸਵਾਗਤ ਵੀ ਹੈ ਤੇ ਚੰਗਾ ਵੀ ਹੈ। ਤੇ ਮਿੱਤਰ ਕਹਿੰਦੇ ਨੇ ਰਮਨਦੀਪ ਸਿੰਘ ਜੀ, ਕਹਿੰਦੇ ਵੀ ਲੀਡਰਾਂ ਦਾ ਵੀ ਟੈਸਟ ਹੋਣਾ ਚਾਹੀਦਾ, ਤੇ ਜ਼ਰੂਰ ਕੋਈ ਇਸ ਤਰ੍ਹਾਂ ਦਾ ਆਪਾਂ ਵੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਟੈਸਟ ਵੀ ਰੱਖ ਦੇਣਾ ਚਾਹੀਦਾ ਹੈ, ਜਿਹੜਾ ਕੋਈ ਮਾੜਾ ਮੋਟਾ ਕੋਈ ਐਲੀਜੀਬਿਲਟੀ ਹੋਵੇ ਜਾਂ ਫਿਰ ਕਿੰਨਾ ਕੁ ਕੰਮ ਕਰ ਰਿਹਾ, ਕਿੰਨਾ ਕੁ ਉਹਨਾਂ ਦਾ ਜਿਹੜੇ ਅੰਕੜੇ ਉਂਕੜੇ ਉਹਨਾਂ ਨੇ ਕਿੰਨੇ ਕੁ ਬਣਾਏ, ਕਿੰਨੇ ਕੁ ਦਬਾਏ, ਕਿੰਨੇ ਕੁ ਦਿਖਾਏ, ਉਹ ਸਾਰਾ ਕੁਝ ਪਤਾ ਲੱਗ ਜੇ ਸੀ ਇਹਦੇ ਵਿੱਚੋਂ।
ਇਹਨਾਂ ਚੋਂ ਬਹੁਤਿਆਂ ਨੂੰ ਜੇ ਤੁਸੀਂ ਕਿਸੇ ਕਿਸੇ ਮੁੱਦੇ ਤੇ ਉੱਠ ਕੇ ਅੱਠਵੀਂ ਦਾ ਵਿਦਿਆਰਥੀ ਕਵੇ ਨਾ ਕਿ ਜਿਵੇਂ ਸਾਨੂੰ ਟੀਚਰ ਦਿੰਦੇ ਆ ਕਿ ਫਲਾਣੇ ਵਿਸ਼ੇ ਤੇ ਲੇਖ ਲਿਖ ਕੇ ਲਿਆਉਣਾ, ਅੰਕਲ ਜੀ ਆਪ ਇੱਕ ਤੁਸੀਂ ਪੰਜ ਮਿੰਟ ਦਾ ਲੇਖ ਸੁਣਾ ਦਿਓ, ਤੇ ਤੁਸੀਂ ਉਹ ਟੈਸਟ 'ਚ ਹੀ ਦੇਖ ਲੈਣਾ ਕਿੰਨੇ ਕੁ ਅੜਦੇ ਆ ਤੇ ਕਿੰਨੇ ਕੁ ਝੜਦੇ ਆ।
ਹੂੰ ਹੂੰ ਔਖਾ ਹੋ ਜਾਏ ਬਹੁਤ ਨਾ ਜੀ। ਸੱਚੀ ਗੱਲ ਹੈ ਮਿੰਟੂ ਜੀ। ਤੇ ਇੱਕ ਕਮੈਂਟ ਜਾਂਦੇ ਜਾਂਦੇ ਹੋਰ ਦਲਜੀਤ ਸਿੰਘ ਜੀ ਹੋਰਾਂ ਦਾ, ਕਹਿੰਦੇ ਜੀ ਹਾਕੀ ਦੀ ਕੋਈ ਗੱਲ ਕਰੋ, ਜੇ ਕੁਝ ਹਾਕੀ ਦੇ ਨਾਲ ਜੁੜਿਆ ਹੈ ਤੇ ਮਾੜਾ ਮੋਟਾ ਦੱਸ ਦਿਓ ਜੀ।
ਨਹੀਂ, ਉਹ ਏਸ਼ੀਆ ਕੱਪ ਚੱਲ ਰਿਹਾ ਜੀ, ਕਜ਼ਾਕਿਸਤਾਨ ਨੂੰ ਇਹਨਾਂ ਨੇ ਪੰਦਰਾਂ ਜ਼ੀਰੋ ਨਾਲ ਸ਼ਾਇਦ ਹਰਾਇਆ ਤੇ ਚਾਈਨਾ ਤੋਂ ਮਸਾਂ ਜਿੱਤੇ ਆ, ਇੱਕ ਮੈਚ ਹੋਰ ਜਿੱਤਿਆ ਇਹਨਾਂ ਨੇ, ਤਾਂ ਹੁਣ ਉਹ ਸੁਪਰ ਫੋਰ ਚ ਪਹੁੰਚ ਜਾਣਗੇ।
ਹੂੰ ਹੂੰ ਹੂੰ
ਟੀਮਾਂ ਕੋਈ ਏਸ਼ੀਆ ਦੀਆਂ ਪਾਕਿਸਤਾਨ ਆਇਆ ਨਹੀਂ ਹੈਗਾ ਤੇ ਚੀਨ ਹੀ ਇੱਕ ਹੁੰਦੀ ਹੈ ਤੱਕ, ਤੇ ਜਿਹੜਾ ਜਿੱਤ ਜਾਏਗਾ ਉਹ ਕੁਆਲੀਫਾਈ ਕਰ ਜਾਏਗਾ ਸ਼ਾਇਦ ਵਰਲਡ ਕੱਪ ਦੇ ਵਿੱਚ।
ਜੀ। ਹੂੰ
ਤਾਂ ਇੰਡੀਆ ਸ਼ਾਇਦ ਜਿੱਤੀ ਜਾਊਗੀ, ਪਰ ਚਾਈਨਾ ਬਹੁਤ ਟੱਕਰ ਦੇ ਜਾਂਦਾ ਕਈ ਵਾਰ ਏਸ਼ੀਆ ਦੀ। ਉਹ ਵੀ ਇੱਕ ਇੱਕ ਛੋਟੀ ਜਿਹੀ ਛੋਟੀ ਜਿਹੀ ਨਹੀਂ ਮੈਂ ਕਹੂੰਗਾ, ਹਾਕੀ 'ਚ ਹੁਣ ਕਹਿ ਲਓ ਕਿ ਪੂਰੀ ਟੱਕਰ ਦੇਣ ਵਾਲੀ ਤਾਕਤ ਬਣਿਆ ਪਿਆ।
ਜੀ ਜੀ ਬਿਲਕੁਲ। ਹਾਂਜੀ, ਚਲੋ ਆਪਾਂ ਇਜਾਜ਼ਤ ਲੈਂਦੇ ਹਾਂ ਹੁਣ, ਅ, ਸਮਾਂ ਆਪਣਾ ਹੋ ਗਿਆ ਹੈ। ਤੇ ਅ, ਇੱਕ ਮਿੱਤਰ ਹੋਰ ਨੇ ਅ, ਜਿਗਿਆ ਸ਼ਾਂਤੀ ਜੀ, ਇਹਨਾਂ ਦਾ ਕਮੈਂਟ ਵੀ ਮੈਂ ਪੜ੍ਹ ਲੈਂਦਾ ਜੀ। ਕਹਿੰਦੇ ਕਿ ਅੱਜ ਪੰਜਾਬ ਦੇ ਡਿਜੀਟਲ ਮੀਡੀਆ ਕਹਿੰਦੇ ਲੋਕਾਂ ਨੂੰ ਡਿਜ਼ਾਸਟਰ ਦੇ ਮਾਮਲੇ ਵਿੱਚ ਸਰਕਾਰਾਂ ਦੇ ਖਿਲਾਫ ਜ਼ਿਆਦਾ ਭੜਕਾ ਕੇ ਪੈਨਿਕ ਨਹੀਂ ਕ੍ਰੀਏਟ ਕਰ ਰਿਹਾ ਕਹਿੰਦੇ।
ਨਹੀਂ, ਦੇਖੋ, ਹੁਣ ਅਸੀਂ ਤੇ ਕਿਸੇ ਨੂੰ ਕੀ ਕਹਿ ਸਕਦੇ ਹਾਂ ਬਈ, ਹਰੇਕ ਬੰਦੇ ਦਾ ਕੰਮ ਕਰਨ ਦਾ ਆਪਣਾ ਤਰੀਕਾ ਹੈ।
ਹੂੰ
ਤੇ ਅਸੀਂ ਤੇ ਜੇ ਕੋਈ ਉਦਾਂ ਦੀ ਵੀ ਗੱਲ ਹੁੰਦੀ, ਉਹਨੂੰ ਵੀ ਬੋਚ ਕੇ ਜੇ ਪੋਲੇ ਜਿਹਾ ਕਰ ਦਈਦਾ ਕਿ ਰਿਲੈਕਸ ਹੀ ਰਵੇ ਕੰਮ।
ਜੀ। ਹੂੰ।
ਠੀਕ ਹੈ ਜੀ, ਹਰੇਕ ਦਾ ਢੰਗ ਹੈ। ਹੁਣ ਤੁਸੀਂ ਸਾਨੂੰ ਤੇ ਜੇ ਦੇਖਦੇ ਹੋ ਇਦਾਂ ਦੇ ਰੂਪ 'ਚ, ਤੇ ਤੁਸੀਂ ਪਲੀਜ਼ ਸਪਸ਼ਟ ਕਰ ਦਿਓ ਤੇ ਅਸੀਂ ਉਸ ਗਿਲੇ ਨੂੰ, ਸ਼ਿਕਵੇ ਨੂੰ ਪ੍ਰਵਾਨ ਵੀ ਕਰ ਲਵਾਂਗੇ।
ਜੀ।
ਕੌਣ ਕੀ ਕਰ ਰਿਹਾ ਹੈ, ਇਹਦੇ ਤੇ ਸਾਡਾ ਕੋਈ ਕੰਟਰੋਲ ਨਹੀਂ। ਹਾਂ, ਆਲੋਚਨਾ ਅਸੀਂ ਕਰਦੇ ਹਾਂ ਕਿ ਹਰੇਕ ਮਾਮਲੇ 'ਚ ਅਸੀਂ ਤਾਂ ਰਾਹਤ ਦੀ ਗੱਲ ਸ਼ੁਰੂਆਤ 'ਚ ਹੀ ਕਹੀ ਕਿ ਆਹ ਮਾਮਲੇ 'ਚ ਰਾਹਤ ਹੈ, ਇੱਥੇ ਆਪਾਂ ਦੁਆ ਕਰੀਏ ਕਿ ਇਦਾਂ ਹੋ ਜਾਵੇ।
ਹੂੰ। ਬਿਲਕੁਲ। ਜੀ।
ਠੀਕ ਹੈ ਨਾ ਜੀ। ਹੁਣ ਕਿਉਂਕਿ ਕੁਝ ਚੀਜ਼ਾਂ ਸਾਡੇ ਕੰਟਰੋਲ 'ਚ ਨਹੀਂ ਹੈਗੀਆਂ, ਹਰੇਕ ਨੇ ਉਹਨਾਂ ਨੂੰ ਹੋ ਸਕਦਾ ਦੂਜੇ ਅਦਾਰਿਆਂ ਵਾਲਿਆਂ ਨੂੰ ਅਸੀਂ ਬੜੇ ਬੇਕਾਰ ਜਿਹੇ ਲੱਗਦੇ ਹੋਈਏ,
ਹੂੰ ਢਿੱਲਾ ਢਿੱਲਾ ਜਿਹਾ ਕੰਮ ਕਰਦੇ ਸਾਰਾ।
ਆ ਵੀ ਇਹ ਆਪਦਾ ਉੱਥੇ ਸਟੂਡੀਓ 'ਚ ਬੈਠੇ ਆ, ਇਦਾਂ ਉੱਦਾਂ ਕਰੀ ਜਾਂਦੇ ਆ, ਮਤਲਬ ਕਿ ਪਸੰਦ ਨਾ ਪਸੰਦ ਹੁੰਦੀ ਆ, ਪਰ ਕੌਣ ਕਿੱਦਾਂ ਕਰ ਰਿਹਾ ਹੈ ਉਹਦੇ ਤੇ ਆਪਣਾ ਕੰਟਰੋਲ ਨਹੀਂ।
ਜੀ। ਹੂੰ।
ਆਪਾਂ ਤੇ ਸਿਰਫ ਅਪੀਲ ਕਰ ਸਕਦੇ ਹਾਂ ਕਿ ਤੁਸੀਂ ਜੋ ਵੀ ਗਰਾਊਂਡ ਦੀ ਰਿਪੋਰਟ ਆ ਉਸ ਨੂੰ ਮਤਲਬ ਕਿ ਸਹੀ ਢੰਗ ਨਾਲ ਰੱਖੋ।
ਜੀ। ਹੂੰ। ਜੀ।
ਤੇ ਵਿੱਚ ਅੱਛਾ ਕੰਮ ਵੀ ਕਰਦੇ ਆ। ਉਸੇ ਵੀ ਆ, ਮੈਂ ਦੇਖਿਆ ਸੀਗਾ ਕਿ ਉਹ ਬਜ਼ੁਰਗ ਦੇ ਨਾਲ ਕਿ ਚੜ੍ਹਦੀ ਕਲਾ ਲਈ ਉਹਦਾ ਨੁਕਸਾਨ ਵੀ ਹੋਇਆ ਬਜ਼ੁਰਗ ਦਾ, ਤੇ ਉਹ ਕਿੰਨੀ ਵਾਇਰਲ ਹੋਈ। ਉਹ ਵੀ ਚੀਜ਼ਾਂ ਵਿੱਚ ਹੈਗੀਆਂ ਨੇ ਕਿ ਲੋਕ ਕਿੰਨਾ ਯਾਰ ਹੱਸਦੇ ਖੇਡਦੇ ਵੀ ਆ, ਮੁਸੀਬਤ ਦੇ ਵਿੱਚ ਵੀ ਦਿਲ ਨਹੀਂ ਛੱਡਦੇ।
ਹਾਂ ਬਿਲਕੁਲ। ਹਾਂਜੀ ਹਾਂਜੀ। ਹੂੰ।
ਤੇ ਦੋਹੇ ਚੀਜ਼ਾਂ ਹੁੰਦੀਆਂ, ਕਿਤੇ ਅੱਥਰੂ ਵੀ ਆ, ਕਿਤੇ ਹਾਸਾ ਵੀ ਆ, ਕਿਤੇ ਚੜ੍ਹਦੀ ਕਲਾ ਵੀ ਆ, ਕਿਤੇ ਡਿੱਗਦੇ ਹੌਸਲੇ ਵੀ ਆ।
ਜੀ।
ਤਾਂ ਰਲ ਮਿਲ ਕੇ ਟਾਈਮ ਕੱਟਣਾ ਪੈਂਦਾ।
ਬਿਲਕੁਲ। ਜੀ।
ਉਹ ਹਰੇਕ ਦਾ ਆਪੋ ਆਪਣਾ ਬਈ ਤੌਰ ਤਰੀਕਾ ਹੈ, ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ ਹਾਂ, ਰਲ ਕੇ ਅਪੀਲ ਹੀ ਕਰ ਸਕਦੇ ਤੁਹਾਡੇ ਨਾਲ ਕਿ ਬਈ ਆਪਾਂ ਸੁਚੱਜੇ ਢੰਗ ਨਾਲ ਚੱਲੀਏ ਤੇ ਬਿਹਤਰ ਹੋਏਗਾ।
ਜੀ ਜੀ ਮਿੰਟੂ ਜੀ, ਬਿਲਕੁਲ ਜੀ। ਚਲੋ ਇਸੇ ਦੁਆ ਨਾਲ, ਇਸੇ ਆਸ ਨਾਲ ਕਿ ਸਭ ਕੁਝ ਠੀਕ ਠਾਕ ਹੋਵੇ, ਚੜ੍ਹਦੀ ਕਲਾ ਦੇ ਵਿੱਚ ਹੋਵੇ।